Canada study visa ਦੀ ਗੱਲ ਕਰੀਏ ਤਾਂ ਮੌਜੂਦਾ ਸਾਲ ਦੇ ਵਿੱਚ, ਯਾਨੀ ਕਿ ਦੋ ਹਜ਼ਾਰ ਪੱਚੀ ਦੇ ਵਿੱਚ, ਤੁਹਾਨੂੰ ਕਿਹੜੀਆਂ-ਕਿਹੜੀਆਂ ਗੱਲਾਂ ਦਾ ਖਾਸ ਤੌਰ ਤੇ ਧਿਆਨ ਰੱਖਣਾ ਹੀ ਪਏਗਾ, ਜੇਕਰ ਤੁਸੀਂ ਸਿਰਫ ਅਪਲਾਈ ਨਹੀਂ ਕਰਨਾ, visa ਵੀ ਹਾਸਲ ਕਰਨਾ। ਸਪੈਸ਼ਲੀ ਅੱਜ ਦੀ ਵੀਡੀਓ ਜ਼ਰੀਏ ਅਸੀਂ ਪਲੱਸ ਟੂ ਵਾਲੇ ਸਟੂਡੈਂਟਸ ਔਰ ਨਾਲ ਦੀ ਨਾਲ ਜਿਨ੍ਹਾਂ ਨੇ ਮਾਸਟਰਸ ਲਈ ਅਪਲਾਈ ਕਰਨਾ, ਉਹਨਾਂ ਸਾਰੇ ਸਟੂਡੈਂਟਸ ਲਈ ਬੜੀਆਂ ਖਾਸ ਗੱਲਾਂ ਦੱਸ ਦੱਸਣ ਜਾ ਰਹੇ ਹਾਂ। ਪੂਰਾ ਪ੍ਰੋਸੈਸ ਕੀ ਹੈ, ਕਿੰਨੇ ਫੰਡਸ ਦੀ ਤੁਹਾਨੂੰ ਜ਼ਰੂਰਤ ਪੈਣ ਵਾਲੀ ਹੈ। ਸੋ ਮਈ ਇਨਟੇਕ ਲਈ ਜਿਹੜੇ ਵੀ ਸਟੂਡੈਂਟ ਫੋਕਸ ਕਰ ਰਹੇ ਨੇ, ਅੱਜ ਦੀ ਵੀਡੀਓ ਤੁਹਾਡੇ ਲਈ ਹੀ ਹੈ। ਸਵਾਗਤ ਹੈ ਜੀ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ ਔਰ Canada study visa ਨੂੰ ਲੈ ਕੇ ਮਈ ਇਨਟੇਕ ਦੇ ਉੱਪਰ ਫੋਕਸ ਕਰਦੇ ਹੋਏ ਪੂਰਾ ਪ੍ਰੋਸੈਸ ਔਰ ਫੰਡਸ ਨੂੰ ਲੈ ਕੇ ਜੋ ਹੁਣ ਤਾਜ਼ਾ ਗਾਈਡਲਾਈਨਸ ਨੇ, ਉਸ ਦੇ ਉੱਪਰ ਪੂਰਾ ਅਪਡੇਟ ਤੁਹਾਡੇ ਨਾਲ ਸਾਂਝਾ ਕਰਨਗੇ ਨੈਵੀਗੇਟਰਸ ਓਵਰਸੀਜ਼ ਤੋਂ visa expert Missus Veena Goyal ma'am ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਮੈਮ। ਹਮ ਜ਼ਰੂਰ ਸਟੂਡੈਂਟਸ ਨੂੰ ਗਾਈਡ ਕਰਨਾ ਕਿ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ Canada study visa ਹਾਸਲ ਕਰਨਾ ਹੈ ਤੇ ਕਿਹੜੀਆਂ ਗੱਲਾਂ ਦਾ ਧਿਆਨ ਉਹ ਜ਼ਰੂਰ ਰੱਖਣ।
ਸਤਿ ਸ਼੍ਰੀ ਅਕਾਲ, ਨਮਸਕਾਰ ਸਾਰਿਆਂ ਨੂੰ ਔਰ ਸਾਰਿਆਂ ਨੂੰ ਨਵੇਂ ਸਾਲ ਦੀ ਮੁਬਾਰਕਾਂ। ਜਿਹੜਾ ਇਹ ਚੀਜ਼ ਆਈ ਹੈ ਕਿ rejection ਆਇਆ, ਨੋ ਡਾਊਟ, ਕਿਉਂਕਿ ਜਦ sds ਹਟਾਤਾ ਤੇ ਹਰ ਤਰ੍ਹਾਂ ਦੀ ਫਾਈਲਾਂ ਅਪਲਾਈ ਹੋਈਆਂ। ਇਹ ਤੁਹਾਨੂੰ ਮੈਂ ਪਹਿਲੇ ਹੀ ਦੱਸਤਾ ਸੀਗਾ ਕਿ ਉਹਦੇ ਵਿੱਚ ਜਿਹੜੇ ਅੱਛੇ ਪ੍ਰੋਫਾਈਲ ਆ ਉਹ ਸਿਲੈਕਟ ਕਰਨਗੇ। ਹੁਣ ਜਦ sds ਹਟਾਤਾ ਤੇ ਉਹਨਾਂ ਨੇ ਜਿਹੜੇ ਛੇ ਬੈਂਡ ਈਚ ਦੀ ਵੀ ਰਿਕੁਆਇਰਮੈਂਟ ਹਟ ਗਈ, ਉਹਦੇ ਵਿੱਚ ਫਿਰ ਤੁਹਾਡੀ G I C the we requirement ਹਟ ਗਈ, ਉਹਦੇ ਵਿੱਚ ਸਾਲ ਦੀ fees ਦੀ ਵੀ ਰਿਕੁਆਇਰਮੈਂਟ ਹਟ ਗਈ। ਮੀਨਸ ਜਿਹੜੇ ਫਿਲਟਰ ਲਗਾਏ ਸੀਗੇ ਉਹ ਸਾਰੇ ਫਿਲਟਰ ਹਟ ਗਏ। ਉਹ ਫਿਲਟਰ ਦੇ ਨਾਲ visa ਉਹ ਆਲਮੋਸਟ ਹੰਡਰਡ ਪਰਸੈਂਟ ਦੇ ਰਹੇ ਸੀਗੇ। ਰੀਜ਼ਨ ਬੀਇੰਗ ਕਿ ਉਹਨਾਂ ਨੇ ਕਿਹਾ ਕਿ ਇਹੀ ਬੱਚਾ ਐਕਸੈਪਟ ਕਰਨਾ ਜਿਹਦੇ ਛੇ ਬੈਂਡ ਈਚ ਹੈ, ਜਿਹਦੇ ਸਾਲ ਦੀ fees ਦਿੱਤੀ ਹੈ, ਜਿਹਨੇ living expenses ਉੱਥੇ ਜਮ੍ਹਾਂ ਕਰਾਏ ਹੋਏ ਆ। ਹੁਣ ਉਹ ਸਾਰੇ ਜਦ ਫਿਲਟਰ ਹਟਾਤੇ ਤੇ ਹਰ ਕਿਸਮ ਦੀ ਫਾਈਲ ਅਪਲਾਈ ਹੋਈ, ਚਾਹੇ ਉਹ ਸਾਢੇ ਪੰਜ ਬੈਂਡ ਵਾਲੀ ਸੀਗੀ, ਚਾਹੇ ਉਹ ਛੇ ਮਹੀਨੇ, ਕਿਉਂਕਿ ਹੁਣ ਤੇ ਸਾਰੇ ਹੀ ਛੇ ਮਹੀਨੇ ਦੀ fees ਦੇ ਕੇ ਅਪਲਾਈ ਕਰ ਸਕਦੇ ਆ। ਤੇ ਪ੍ਰੋਫਾਈਲਿੰਗ ਫਿਰ ਕੋਈ ਆਰਟਸ ਦਾ ਬੱਚਾ ਹੈ ਜਾਂ ਉਹਦੀ ਪਰਸੈਂਟੇਜ ਅੱਛੀ ਨਹੀਂ ਹੈ, college ਬਹੁਤ ਅੱਛਾ ਨਹੀਂ ਹੈ, ਪੋਸਟ study ਵਰਕ ਪਰਮਿਟ ਚਾਹੇ ਨਹੀਂ ਹੈ, ਤੇ ਹੁਣ ਜਿਹੜੇ ਇਦਾਂ ਦੇ ਪ੍ਰੋਫਾਈਲ ਆਏ ਉਹ rejection ਦੀ ਤਰਫ ਜ਼ਿਆਦਾ ਗਏ। ਹੁਣ ਜਦ ਕਹਿੰਦੇ ਨਾ ਕਿ ਭੀੜ ਜਿਹੀ ਲੱਗੀ ਹੁੰਦੀ, ਉਹਦੇ ਵਿੱਚ ਚੰਗੇ ਬੱਚੇ ਵੀ ਕਈ ਵਾਰੀ ਨਿਕਲ ਜਾਂਦੇ ਆ। ਪਰ Canada ਇਹੋ ਜਿਹਾ ਕੰਟਰੀ ਹੈ, ਜਦ ਤੁਹਾਡਾ ਪ੍ਰੋਫਾਈਲ ਅੱਛਾ, ਤੁਸੀਂ ਦੁਬਾਰਾ visa ਲਾਓ, visa ਨਿਕਲ ਜਾਂਦਾ, ਉੱਥੇ ਇੰਨੀ ਕੋਈ ਪ੍ਰੋਬਲਮ ਨਹੀਂ ਹੈ। ਹਾਂ, ਜਿਹੜਾ ਸਭ ਤੋਂ ਇੰਪੋਰਟੈਂਟ ਪੁਆਇੰਟ ਹੈ ਕਿ ਤੁਹਾਡਾ college ਬਹੁਤ ਅੱਛਾ ਹੋਏ। ਉਹਨਾਂ ਨੇ ਇੱਕ ਲਿਸਟ ਦਿੱਤੀ ਹੈ ਕਿ ਇਹ ਜਿਹੜੇ ਕੋਰਸਿਸ ਆ ਉਹਦੇ ਵਿੱਚ ਹੀ ਅਸੀਂ ਪੋਸਟ study ਵਰਕ ਪਰਮਿਟ ਦਵਾਂਗੇ। ਜ਼ਿਆਦਾਤਰ ਸਾਰੇ ਕੋਰਸਿਸ ਆਉਂਦੇ ਹੋਏ, ਐਗਰੀਕਲਚਰ ਹੋਏ, ਟਰਾਂਸਪੋਰਟ ਦਾ ਹੋਏ, ਹੈਲਥ ਤੋਂ ਰਿਲੇਟਡ ਹੋਏ, ਚਾਈਲਡ ਕੇਅਰ ਤੋਂ ਰਿਲੇਟਡ ਨਵਾਂ ਐਡ ਕਰਤਾ ਇਹਨਾਂ ਨੇ। ਇਹ ਮੈਕਸਿਮਮ ਕੋਰਸਿਸ ਦੇ ਵਿੱਚ ਪੋਸਟ study ਵਰਕ ਪਰਮਿਟ ਹੈ ਔਰ ਜਿੰਨੇ ਗਵਰਨਮੈਂਟ colleges ਹੈ ਉਹਨਾਂ ਦੇ ਜਿਹੜੇ ਕੋਰਸਿਸ ਉਹ ਜ਼ਿਆਦਾਤਰ ਪੋਸਟ study ਵਰਕ ਪਰਮਿਟ ਵਾਲੇ ਹੀ ਹੈ, ਡਿਪਲੋਮੇ ਕੋਰਸਿਸ, ਕਿਉਂਕਿ ਡਿਪਲੋਮੇ ਦੇ ਵਿੱਚ ਪੋਸਟ study ਵਰਕ ਪਰਮਿਟ ਦੀ ਜ਼ਰੂਰਤ ਹੈ। ਜਿਹੜਾ ਡਿਗਰੀ ਹੈ ਉਹਦੇ ਵਿੱਚ ਤੇ ਕੋਈ ਵੀ ਕੋਰਸ ਹੋਵੇ, ਸਾਰਿਆਂ 'ਚ ਹੀ ਪੋਸਟ study ਵਰਕ ਪਰਮਿਟ ਮਿਲਣਾ ਹੀ ਮਿਲਣਾ ਹੈ, ਚਾਹੇ ਬੈਚਲਰ ਹੈ ਚਾਹੇ ਮਾਸਟਰਸ ਹੈ। ਤੇ ਜੇ college 'ਚ ਜਾ ਰਹੇ ਹੋ, ਡਿਪਲੋਮਾ ਲੈ ਰਹੇ ਹੋ, ਉਹ ਫਿਰ ਧਿਆਨ ਨਾਲ ਲਓ।
ਕਿ ਇੱਕ ਲੋਕੇਸ਼ਨ ਤੁਹਾਡੀ ਬੜੀ ਇੰਪੋਰਟੈਂਟ ਹੈ, ਕਿਹੜੀ ਲੋਕੇਸ਼ਨ ਤੇ ਤੁਸੀਂ ਜਾ ਰਹੇ ਹੋ, ਉੱਥੇ ਜਿਹੜਾ ਕੋਰਸ ਕਿੰਨਾ ਇੰਪੋਰਟੈਂਟ ਹੈ, ਕੋਰਸ ਕਿੱਦਾਂ ਚੋਣ ਕਰਨਾ ਉਸ ਲੋਕੇਸ਼ਨ ਦੇ ਵਿੱਚ। ਮੰਨ ਲਓ ਅਲਬਰਟਾ 'ਚ ਜਾ ਰਹੇ ਹੋ, ਉੱਥੇ ਮਾਈਨਿੰਗ ਜ਼ਿਆਦਾ ਹੈ, ਉੱਥੇ ਪੈਟਰੋਲੀਅਮ ਜ਼ਿਆਦਾ ਹੈ, ਮਤਲਬ ਇੱਦਾਂ ਦੇ ਕੋਰਸ ਲਓ ਕਿ ਜਿਹੜੇ ਉੱਥੇ ਰਿਕੁਆਇਰਮੈਂਟ ਜੌਬ ਜ਼ਿਆਦਾ ਹੈ, ਕਿਉਂਕਿ ਗਵਰਨਮੈਂਟ ਨੇ ਨੂੰ ਉੱਥੇ ਦੇ ਬੰਦਿਆਂ ਦੀ ਲੋੜ ਹੈ ਜਿਹੜੇ ਉੱਥੇ ਜਾਂਦੇ ਆ। ਤੇ ਤੁਹਾਡੇ ਕੋਲ ਜਿਹੜਾ ਜੌਬ ਓਰੀਐਂਟਡ ਕੋਰਸ ਹੋਏਗਾ, ਅੱਛਾ ਕੋਰਸ ਹੋਏਗਾ, ਇੱਥੇ ਪ੍ਰੋਫਾਈਲ ਤੁਹਾਡਾ ਬਹੁਤ ਅੱਛਾ ਹੈ, ਤੁਹਾਡਾ ਵੀਜ਼ਾ ਰਿਜੈਕਟ ਨਹੀਂ ਹੋ ਸਕਦਾ। ਹੁਣ ਤੁਸੀਂ ਇੱਕ ਗੱਲ ਪੁੱਛੀ ਡੱਲਾ ਸਾਹਿਬ ਕਿ ਜਿਹੜੀ G I C ਹਟਣ ਦਾ ਕੀ ਫਰਕ ਪਿਆ, ਲਾਣੀ ਚਾਹੀਦੀ ਕਿ ਨਹੀਂ ਲਾਣੀ ਚਾਹੀਦੀ? ਜੇ ਤੁਸੀਂ ਲਾਤੀ ਤਾਂ ਤੁਸੀਂ ਪਹਿਲੇ ਹੀ ਪ੍ਰੂਵ ਕਰਤਾ ਕਿ ਤੁਹਾਡੇ ਕੋਲ ਜਿਹੜੇ ਫੰਡਸ ਅਵੇਲੇਬਲ ਹੈ। ਜੇ G I C ਨਹੀਂ ਲਾਈ ਤੇ ਤੁਹਾਨੂੰ six month old fund show ਕਰਨੇ ਪੈਂਦੇ ਆ। ਇੱਥੇ Canada ਦੇ ਵਿੱਚ ਸਫੀਸ਼ੀਐਂਟ ਫੰਡ ਫੰਡ ਸ਼ੋ ਕਰਨੇ ਪੈਂਦੇ ਆ ਤੁਹਾਡੇ ਕੋਲ ਕਿ ਇੰਨਾ ਅੱਛਾ ਫੰਡ ਹੈ ਕਿ ਤੁਸੀਂ ਪੜ੍ਹ ਸਕਦੇ ਹੋ ਵਿਦਆਊਟ you know ਕੋਈ ਰਿਫਿਊਜੀ ਕਲੇਮ ਨਹੀਂ ਪਾਓਗੇ ਜਾਂ ਕੁਛ ਇੱਦਾਂ ਦੇ ਕੰਮ ਨਹੀਂ ਕਰੋਗੇ ਜਿਹਦੇ ਨਾਲ ਕਿ ਉੱਥੇ ਗਵਰਨਮੈਂਟ ਨੂੰ ਪ੍ਰੋਬਲਮ ਆਏ ਔਰ ਉਹ ਫਿਰ ਡਿਪੋਰਟ ਕਰਨ। ਇਸ ਕਰਕੇ ਇਹ ਫਾਈਲ ਬਹੁਤ ਧਿਆਨ ਨਾਲ ਦੇਖੀ ਜਾਂਦੀ ਹੈ। ਜੇ ਤੁਸੀਂ G I C ਨਹੀਂ ਕਰ ਰਹੇ ਹੋ ਤਾਂ ਤੁਹਾਨੂੰ ਫੰਡਸ ਬਹੁਤ ਅੱਛੇ ਦਿਖਾਣੇ ਪੈਣਗੇ। G I C ਕਰਕੇ, ਕਿਉਂਕਿ ਉਹਨਾਂ ਦੇ ਸਿਸਟਮ 'ਚ ਰਿਹਾ, ਆਪਾਂ ਕਹਿ ਸਕਦੇ ਹਾਂ ਕਿ ਆਲਰੇਡੀ ਸਾਡੇ ਜਿਹੜੇ ਫੰਡ ਹੈ ਉਹ ਅਸੀਂ G I C ਦੇ ਵਿੱਚ ਦੇ ਦਿੱਤੇ। ਔਰ ਜਦ ਤੁਹਾਡੇ ਓਲਡ ਫੰਡਸ ਹੈ, ਫਿਰ ਤੁਸੀਂ ਨਾ ਵੀ G I C ਕਰਾਓ, ਫਿਰ ਫਰਕ ਨਹੀਂ ਪੈਂਦਾ, ਕਿਉਂਕਿ S D S ਤੇ ਆਲਰੇਡੀ ਹਟ ਚੁੱਕਿਆ ਹੈ। ਔਰ ਆਉਣ ਵਾਲੇ ਟਾਈਮ 'ਚ ਦੇਖੋਗੇ ਤੁਸੀਂ ਵੀਜ਼ੇ ਲੱਗਣਗੇ, ਕਿਉਂਕਿ ਲੋਕਾਂ ਨੂੰ ਇਹ ਸਮਝ ਆ ਜਾਏਗਾ ਕਿ ਇਹ ਜਿਹੀ ਪ੍ਰੋਫਾਈਲ ਨੂੰ ਵੀਜ਼ਾ ਮਿਲਣਾ ਹੈ। ਜਿਹੜੇ ਕੋਰਸਿਸ ਇਹਨਾਂ ਨੇ ਸਪੈਸੀਫਿਕਲੀ ਕਹੇ ਹੈ, ਜਿਹਦੇ ਵਿੱਚ ਪੋਸਟ study ਵਰਕ ਪਰਮਿਟ ਹੈ, ਜਿਹੜੇ ਏਰੀਆਜ਼ ਦੇ ਵਿੱਚ ਇਹਨਾਂ ਨੂੰ ਬੰਦਿਆਂ ਦੀ ਜ਼ਰੂਰਤ ਹੈ, ਤੁਸੀਂ ਉੱਥੇ ਅਪਲਾਈ ਕਰੋ, ਫਿਰ ਕਦੀ ਵੀ ਤੁਹਾਨੂੰ ਵੀਜ਼ਾ rejection ਫੇਸ ਨਹੀਂ ਕਰਨੀ ਪਏਗੀ। ਜਿਹਦੇ ਵਿੱਚ ਤੁਹਾਡਾ ਸਸਕੇਚੁਅਨ ਹੋ ਗਿਆ, ਜੇ ਤੁਹਾਡੇ ਕੋਲ ਅਲਬਰਟਾ ਹੋ ਗਿਆ, ਨਿਊ ਬਰਨਸਵਿਕ ਹੋ ਗਿਆ, ਮਤਲਬ ਇਹੋ ਜਿਹੇ ਏਰੀਆਜ਼ ਹੈ, ਇੱਧਰ ਜਾਓ, ਤੁਹਾਡੀ ਸੈਟਲਮੈਂਟ ਆਪਸ਼ਨ ਵੀ ਤੁਹਾਨੂੰ ਵਧੀਆ ਮਿਲਣਗੀਆਂ, jobs ਵੀ ਵਧੀਆ ਮਿਲਣਗੀਆਂ ਔਰ ਤੁਹਾਡੀ ਪੀਆਰ ਆਪਸ਼ਨ ਵੀ ਵਧੀਆ ਪੂਰੀ ਹੋਣਗੀ।
ਸੋ ਬਹੁਤ ਬਹੁਤ thanks ma'am ਕਿ ਤੁਸੀਂ ਇਹ ਪੂਰੀ ਇਨਫੋਰਮੇਸ਼ਨ ਜੋ ਹੈ ਬੜੇ ਹੀ ਚੰਗੇ ਢੰਗ ਨਾਲ ਸਟੂਡੈਂਟਸ ਨੂੰ ਦਿੱਤੀ ਹੈ। I hope students ਦੇ ਕਈ ਸਵਾਲ ਜਿਹੜੇ ਮਨ ਦੇ ਵਿੱਚ ਚੱਲ ਰਹੇ ਸੀ, ਉਹਨਾਂ ਦੇ ਜਵਾਬ ਤੁਹਾਨੂੰ ਜ਼ਰੂਰ ਮਿਲ ਗਏ ਨੇ। ਪਰ ਫਿਰ ਵੀ ਹਲੇ ਵੀ ਕੋਈ ਸਵਾਲ ਹੈ ਤੁਹਾਡੇ admission ਕਰਵਾਉਣ ਨੂੰ ਲੈ ਕੇ ਜਾਂ ਫਿਰ ਤੁਹਾਡੀ ਆਪਣੀ ਪ੍ਰੋਫਾਈਲ ਨੂੰ ਲੈ ਕੇ ਕੋਈ ਸਵਾਲ ਹੈ, ਤਾਂ ਨੰਬਰ ਜੋ ਲਗਾਤਾਰ ਡਿਸਪਲੇ ਹੈ, ਇਸ ਦੇ ਉੱਪਰ ਤੁਸੀਂ ਕਾਲ ਵੀ ਕਰ ਸਕਦੇ ਹੋ ਜਾਂ ਫਿਰ ਨੈਵੀਗੇਟਰਸ ਓਵਰਸੀਜ਼ ਦੇ ਆਫਿਸ ਵੀ ਤੁਸੀਂ ਵਿਜ਼ਿਟ ਕਰ ਸਕਦੇ ਹੋ। ਆਪਣੇ ਡਾਕੂਮੈਂਟਸ ਨਾਲ ਲੈ ਕੇ ਜ਼ਰੂਰ ਆਣਾ ਤਾਂ ਕਿ ਅਸੈਸਮੈਂਟ ਕੀਤੀ ਜਾ ਸਕੇ ਔਰ ਰਾਈਟ ਆਪਸ਼ਨਸ ਟਾਈਮਲੀ ਤੁਹਾਨੂੰ ਗਾਈਡ ਕੀਤੀਆਂ ਜਾ ਸਕਣ। ਸੋ ਕਮੈਂਟ ਸੈਕਸ਼ਨ ਵਿੱਚ ਵੀ ਤੁਸੀਂ ਆਪਣੇ ਸਵਾਲ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਜਲਦੀ ਹੀ ਫਿਰ ਆਵਾਂਗੇ ਲੈ ਕੇ ਹੋਰ ਨਵੇਂ-ਨਵੇਂ ਟੌਪਿਕਸ। ਫਿਲਹਾਲ ਲਈ ਸਾਨੂੰ ਦਿਓ ਜੀ ਇਜਾਜ਼ਤ। Thank you so much.
Thank you.